ਜਗਤ ਗੁਰੂ ਬਾਬਾ ਨਾਨਕ ਦੇ ਜਨਮ ਦਿਨ ਦੀਆਂ ਪੂਰੇ ਜਗਤ ਨੂੰ ਲੱਖ ਲੱਖ ਵਧਾਈਆਂ ਹੱਕ ਲਾਲ ਦੀ ਰਾਤ ਹੱਕ ਸੱਚ ਤੇ ਲੜਨ ਵਾਲੀ ਰਾਤ ਪਾਵਰ ਹੋਵੇ ਆ ਜਾਵੇ ਹੱਕਾਂ ਦਾ ਮੁਰਲੀ ਟਾਂਚਾ ਬਣਾਉਣ ਵਾਲੀ ਰਾਤ ਪਰਿਵਾਰਕ ਇਕਤਾ ਸਿਰਜਣ ਵਾਲੀ ਰਾਤ ਇਸੇ ਰਾਹ ਦੇ ਉੱਤੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਨੇ ਮਹਾ ਸਿੱਖ ਰਾਜ ਸਿਰਜਿਆ ਇੱਕ ਬੰਦੇ ਨੂੰ ਫਾਹਾ ਨਹੀਂ ਲੱਗਿਆ ਹਰ ਧਰਮ ਦਾ ਸਨਮਾਨ ਸੀ ਇਕੈਲਟੇਰੀਅਨ ਸਟੇਟ ਗੁਰੇ ਥਰਤ ਕੰਗਲਾ ਪੰਜਾਬ ਤੇ ਅੱਜ ਕੰਗਲਾ ਪੰਜਾਬ ਕਿਉਂ ਕਿ ਸਰਬੱਤ ਦਾ ਭਲਾ ਭੁੱਲ ਕੇ ਆਪਦਾ ਭਲਾ ਦੇਖਣ ਲੱਗੇ ਕੋਈ ਖੱਡਾਂ ਪਾਈ ਜਾਂਦਾ ਹੈ ਕੋਈ ਮੋਲਾਂ ਖਰੀਦੀ ਜਾਂਦਾ ਹੈ ਕੋਈ ਹਜ਼ਾਰਾਂ ਏਕੜ ਜ਼ਮੀਨ ਖਰੀਦੀ ਜਾਂਦਾ ਹੈ ਪੰਜਾਬ ਦੇ 3 ਕਰੋੜ ਲੋਕਾਂ ਦੇ ਆਰਮਾਨਾਂ ਦਾ ਮਕਬਰਾ ਬਣਾ ਕੇ ਉਹਦੇ ਉੱਤੇ ਆਪਦੇ ਘਰ ਪੜੀ ਜਾਂਦੇ ਇਸੇ ਕਰਕੇ ਵਿਸਰ ਗਿਆ ਪੰਜਾਬ ਬਾਬਾ ਨਾਨਕ ਮਿਹਨਤ ਕਾਸ਼ ਲੋਕਾਂ ਨੇ ਕਰੀ ਜਾਂਦਾ ਸੀ ਪਾਈ ਦਾ ਲੋਦੇ ਗਿਆ ਸੀ ਮਲਕ ਭਾਗੋ ਦੇ ਨਹੀਂ ਤੇ ਅੱਜ ਜਿਹੜਾ 10 ਲੱਖ ਜੇਬ ਚ ਪਾ ਦੇ ਉਹਦੇ ਕਿੰਨੀ ਹੋ ਲੈਂਦੇ ਜਦਨ ਪੰਜਾਬ ਦੇ ਕਲਿਆਣ ਦੇ ਵਿੱਚ ਆਪਦਾ ਕਲਿਆਣ ਦੇਖਣ ਲੱਗੇ ਜਦਨ ਸਮੂਹ జగਤ ਨੂੰ ਇੱਕ ਪਰਿਵਾਰ ਮੰਨਣ ਲੱਗੇ ਉਸ ਦਿਨ ਸੱਚ ਦੀ ਰਾਹ ਉਜਾਗਰ ਹੋ ਗਈ ਚਾਨਣ ਮਨਾਰੇ ਵਾਂ ਅੱਜ ਵੀ ਸੰਸਥਾ ਰੂਪ ਬਾਬਾ ਨਾਨਕ ਸੇਤ ਦੇ ਰਿਹਾ ਕੋਈ ਲਬਿਤ ਅਸਈ ਨਾਮ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤ ਦਾਪ 当ntan 这个ر nuبapan